ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਇਹ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 8 ਮਰਲੇ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਵਿਹੜਾ ਮੂਹਰੇ ਮਿਲ ਜੂਗਾ ਆਪਾਂ ਨੂੰ ਤੇ ਤਿੰਨ ਕਮਰੇ 'ਚ ਬਣੇ ਹੋਏ ਨੇ ਤੇ ਇੱਕ ਕਿਚਨ ਬਣੀ ਹੋਈ ਹੈ, ਇੱਕ ਵਾਸ਼ਰੂਮ ਤੇ ਇੱਕ ਸਟੋਰ ਰੂਮ ਬਣਿਆ ਹੋਇਆ। ਬਾਕੀ ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਨੇ ਇੱਕ ਵਾਰੀ। ਆਹ ਦੇਖੋ ਜੀ, ਇਹ ਪਹਿਲਾ ਰੂਮ ਬਣਿਆ ਹੋਇਆ, ਪਲਸਤਰ ਸਾਰਾ ਹੋਇਆ ਹੋਇਆ ਸਾਰੀ ਦੀਵਾਰਾਂ ਤੇ। ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਫਰਸ਼ ਵੀ ਬਣੇ ਹੋਏ ਨੇ, ਫਰਸ਼ ਸਿੰਪਲ ਬਣੇ ਹੋਏ ਆ। ਇਹਦੇ ਨਾਲ ਹੀ ਦੂਜਾ ਰੂਮ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ। ਦਰਵਾਜ਼ੇ ਵਗੈਰਾ ਸਾਰੇ ਲੱਗੇ ਹੋਏ ਨੇ, ਖਿੜਕੀਆਂ ਵੀ ਲੱਗੀਆਂ ਹੋਈਆਂ ਨੇ। ਮਾਲਕ ਕਹਿੰਦੇ ਨੇ ਇਹ ਘਰ ਨਵਾਂ ਹੀ ਤਿਆਰ ਕੀਤਾ ਸੀ, ਅਜੇ 2-3 ਸਾਲ ਹੋਏ ਨੇ ਬਣੇ ਨੂੰ, ਪੁਰਾਣਾ ਨਹੀਂ ਬਣਿਆ ਹੋਇਆ ਇਹ। ਆਹ ਦੇਖੋ ਜੀ, ਦੂਜਾ ਰੂਮ ਵੀ ਪਹਿਲੇ ਰੂਮ ਵਾਂਗੂ ਹੀ ਖੁੱਲ੍ਹਾ ਡੁੱਲਾ ਬਣਿਆ, ਪਲਸਤਰ ਸਾਰਾ ਇਹਦੇ 'ਚ ਵੀ ਹੋਇਆ ਹੋਇਆ ਜੀ। ਤੇ ਇਹਦੇ ਬਿਲਕੁਲ ਨਾਲ ਕਿਚਨ ਬਣੀ ਹੋਈ ਹੈ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ, ਪਲਾਟ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ ਵੀਡੀਓ ਬਣਾ ਕੇ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵੀ ਪੂਰੇ ਕਮਰੇ ਦੇ ਸਾਈਜ਼ ਦੀ ਬਣੀ ਹੋਈ ਹੈ, ਖੁੱਲ੍ਹੀ ਡੁੱਲੀ। ਪਲਸਤਰ ਸਾਰੀ ਹੋਈ ਹੋਈ ਹੈ, ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਬਾਕੀ ਤੁਹਾਨੂੰ ਦਿਖਾ ਦਿੰਦੇ ਸਾਰੇ ਪਾਸੇ ਕੈਮਰਾ ਘੁਮਾ ਕੇ। ਖਿੜਕੀ ਵੀ ਨਾਲ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਇਸ ਘਰ ਦੀ ਡਿਮਾਂਡ ਮਾਲਕਾਂ ਨੇ 6 ਲੱਖ ਰੁਪਏ ਰੱਖੀ ਹੈ। 6 ਲੱਖ ਵਿੱਚ 8 ਮਰਲੇ ਜਗ੍ਹਾ ਬਣੀ ਹੋਈ, ਬਹੁਤ ਵਧੀਆ ਹੈ। ਰੇਟ ਬਹੁਤ ਜਾਇਜ਼ ਰੱਖਿਆ ਮਾਲਕਾਂ ਨੇ। ਇੱਕ ਕਮਰਾ ਬਣਿਆ ਹੈ ਜੀ, ਇਹਨੂੰ ਹਜੇ ਪਲਸਤਰ ਕਰਵਾਉਣਾ ਰਹਿੰਦਾ। ਬਾਕੀ ਦੋਨੋਂ ਕਮਰੇ ਪਲਸਤਰ ਹੋਏ ਹੋਏ ਨੇ। ਮਾਲਕਾਂ ਦਾ ਨੰਬਰ ਹੈ ਜੀ 98764 63251 ਤੇ ਐਡਰੈਸ ਹੈ ਜੀ ਇਸ ਘਰ ਦਾ ਖੇਮੂਆਣਾ ਪਿੰਡ, ਜ਼ਿਲ੍ਹਾ ਬਠਿੰਡਾ, ਨੇੜੇ ਗੋਨਿਆਣਾ ਮੰਡੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਪੂਰੀ। ਤੇ ਇਹਦੇ ਨਾਲ ਹੀ ਇੱਕ ਸਟੋਰ ਰੂਮ ਬਣਾਇਆ ਹੋਇਆ ਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਸਟੋਰ ਰੂਮ ਦੇ ਨਾਲ ਵਾਸ਼ਰੂਮ ਬਣਾਇਆ ਹੋਇਆ। ਆਹ ਦੇਖੋ ਜੀ, ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਸਟੋਰ ਰੂਮ ਬਣਿਆ ਹੋਇਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।